ਅਕਾਲ ਜੀ ਸਾਰਿਆਂ ਨੂੰ, ਮੈਂ ਖੁਸ਼ਵੀਰ ਮਾਨ, ਸਵਾਗਤ ਹੈ ਤੁਹਾਡਾ YouTube channel ਸਿਲਾਈ ਕਢਾਈ ਤੇ। ਹਾਜ਼ਰ ਹਾਂ ਜੀ ਆਪਾਂ ਇੱਕ ਵੀਡੀਓ ਲੈ ਕੇ ਵਰਕ ਦੀ। ਬਹੁਤ ਦਿਨਾਂ ਬਾਅਦ ਅੱਜ ਆਪਾਂ ਵੀਡੀਓ ਪਾ ਰਹੇ ਹਾਂ। ਬਹੁਤ ਸਾਰੇ ਕਮੈਂਟ ਆ ਰਹੇ ਸੀਗੇ, ਇਸ ਲਈ ਮੈਂ ਦੁਬਾਰਾ ਸ਼ੁਰੂ ਕਰਨ ਜਾ ਰਹੀ ਹਾਂ ਆਪਣਾ ਚੈਨਲ। ਤੇ ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ ਮੈਨੂੰ, ਤੇ ਅੱਗੇ ਵੀ ਇਸ ਤਰ੍ਹਾਂ ਹੀ ਸਹਿਯੋਗ ਬਣਾਈ ਰੱਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਅੱਜ ਆਪਾਂ ਜਿਹੜਾ ਫਲਾਵਰ ਬਣਾ ਰਹੇ ਹਾਂ, ਦੋ ਨੀਡਲ ਵਾਲਾ ਜਿਹੜਾ ਫਲਾਵਰ ਹੈਗਾ, ਸੂਟਾਂ ਵਗੈਰਾ ਤੇ, ਕਿਸੇ ਸਿਨਰੀ ਤੇ ਜਾਂ ਕਿਸੇ ਵੀ ਫਰੇਮ, ਜਦੋਂ ਆਪਾਂ ਕੋਈ ਆਰਟ ਵਗੈਰਾ ਬਣਾਉਂਦੇ ਆ ਫਰੇਮ ਦਾ ਨਾ, ਉਦੋਂ ਕੰਮ ਆਉਂਦਾ ਇਹ, ਤੇ ਬਹੁਤ ਹੀ ਸੋਹਣਾ ਲੱਗਦਾ ਤੇ ਕਦੇ ਵੀ ਖਰਾਬ ਨਹੀਂ ਹੁੰਦਾ ਗਾ। ਜਿਵੇਂ ਮਰਜ਼ੀ ਤੁਸੀਂ ਇਹਨੂੰ ਵਾਸ਼ ਕਰੋ ਤੇ ਜਿੱਦਾਂ ਮਰਜ਼ੀ ਹੈ ਨਾ ਸੂਟ ਨੂੰ ਤੁਸੀਂ ਮਤਲਬ ਹੰਢਾ ਸਕਦੇ ਹੋਗੇ ਇਹਨੂੰ ਵਧੀਆ ਤਰੀਕੇ ਨਾਲ। ਤੇ ਆ ਦੇਖੋ, ਆਪਾਂ ਅੱਜ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਬਣਾਇਆ ਹੈਗਾ ਇੱਕ ਨਿਸ਼ਾਨ, ਰਾਊਂਡ ਨਿਸ਼ਾਨ ਲਗਾਉਣਾ ਹੈਗਾ ਇੱਕ। ਸਾਈਜ਼ ਤੁਸੀਂ ਆਪਦੇ ਹਿਸਾਬ ਨਾਲ ਲੈ ਸਕਦੇ ਹੋ, ਜ਼ਿਆਦਾ ਵੱਡਾ ਨਹੀਂ ਬਣਾਉਣਾ ਚਾਹੀਦਾ, ਮਤਲਬ ਇਹ ਵੱਡਾ ਹੋ ਜਾਂਦਾ ਆਪਣੇ ਆਪ ਹੀ, ਜਿਹੜੇ ਸਾਈਡਾਂ ਵਾਲੇ ਸਟਿਚ ਹੁੰਦੇ ਹੈਗੇ। ਤੇ ਇਹਦੇ 'ਚ ਆਪਾਂ ਦੋ ਲਾਈਨਾਂ ਲਗਾ ਸਕਦੇ ਹਾਂ, ਨਹੀਂ ਫਿਰ ਤੁਸੀਂ ਇੱਦਾਂ ਵੀ ਬਣਾ ਸਕਦੇ ਹੋ ਨਾ ਆਪਦੀ ਚੁਆਇਸ ਨਾਲ। ਜਿਵੇਂ ਹੁਣ ਆਪਾਂ ਦੋ ਨੀਡਲ ਚਾਹੀਦੀ ਆਪਾਂ ਨੂੰ ਇਹਦੇ ਲਈ, ਇੱਕ 'ਚ ਤਾਂ ਆਪਾਂ ਥਰੈਡ ਲਵਾਂਗੇ, ਆਹ ਵਾਲਾ ਥਰੈਡ ਲੈਤਾ ਗਾ ਆਪਾਂ, ਰੰਗੋਲੀ ਵਾਲਾ ਥਰੈਡ ਹੈਗਾ ਇਹ, ਤੇ ਤੁਸੀਂ ਐਂਕਰ ਵਾਲਾ ਵੀ ਲੈ ਸਕਦੇ ਹੋਗੇ, ਇਹ ਵੀ ਬਹੁਤ ਵਧੀਆ ਹੁੰਦਾ। ਇਹ 'ਚੋਂ ਕੋਈ ਕਲਰ ਵਗੈਰਾ ਕੁਛ ਨਹੀਂ ਜਾਂਦਾ ਹੈਗਾ। ਮੈਨੂੰ ਬਹੁਤ ਕਮੈਂਟ ਆਉਂਦੇ ਵੀ ਕਲਰ, ਇਹ 'ਚੋਂ ਕਲਰ ਕਦੇ ਫੇਂਟ ਨਹੀਂ ਹੁੰਦਾ ਹੈਗਾ। ਮੈਂ ਬਹੁਤ ਸਾਰੇ ਸੂਟ ਬਣਾਏ ਆ ਇਹਦੇ ਨਾਲ ਦੇ, ਮਤਲਬ ਆ ਥਰੈਡ ਨਾਲ। ਤੇ ਆ ਦੇਖੋ, ਆਪਾਂ ਸਟਾਰਟ ਕਰਦੇ ਹਾਂ। ਇੱਕ ਸੂਈ 'ਚ ਆਪਾਂ ਥਰੈਡ ਲੈਣਾ ਹੈਗਾ ਤੇ ਇੱਕ ਆਪਾਂ ਸਿੰਪਲ ਰੱਖਣੀ ਆ, ਠੀਕ ਆ। ਹੁਣ ਆਪਾਂ ਇੱਧਰੋਂ ਇਸ ਤਰ੍ਹਾਂ ਧਾਗੇ ਨੂੰ ਕੱਢਣਾ ਗਾ, ਸਿੱਧਾ ਕੱਢ ਕੇ ਦੂਸਰੀ ਨੀਡਲ ਆ ਜਿਹੜੀ ਉਹਨੂੰ ਆਪਾਂ ਇੱਥੋਂ, ਆ ਦੇਖੋ ਹੁਣ ਧਿਆਨ ਨਾਲ ਤੁਸੀਂ, ਇੱਕ ਨੀਡਲ ਤਾਂ ਆਪਾਂ ਕੱਢ ਲਈ, ਦੇਖੋ ਇੱਦਾਂ ਸਿੱਧੀ ਜਿਵੇਂ ਆਪਾਂ ਬੁਲੀਅਨ ਸਟਿਚ ਵਾਲੇ ਬਣਾਉਣੇ ਆ ਉਸ ਤਰ੍ਹਾਂ। ਜਿਹੜੀ ਦੂਸਰੀ ਨੀਡਲ ਆ ਉਹਨੂੰ ਆਪਾਂ, ਜੇ ਤਾਂ ਆਪਾਂ ਫੁੱਲ ਦੀ ਜਿਹੜੀ ਸ਼ੇਪ ਆ ਵੱਡੀ ਕਰਨੀ, ਮਤਲਬ ਜ਼ਿਆਦਾ ਵੱਡਾ ਦਿਖਾਉਣਾ, ਫਿਰ ਤਾਂ ਆਪਾਂ ਇੱਥੋਂ ਥੋੜ੍ਹਾ ਜਿਹਾ ਕ੍ਰੋਸ ਲੈ ਕੇ ਇਸ ਤਰ੍ਹਾਂ ਕੱਢ ਦਾਂਗੇ, ਠੀਕ ਹੈ। ਜੇ ਤੁਸੀਂ ਛੋਟੀ ਸ਼ੇਪ ਹੀ ਮਤਲਬ ਮੇਨਟੇਨ ਕਰਨੀ ਹੈ ਇਹਦੀ, ਫਿਰ ਤੁਸੀਂ ਇਹਦੇ ਨਾਲ ਬਰਾਬਰ ਵੀ ਕੱਢ ਸਕਦੇ ਹੋਗੇ ਇੱਥੇ, ਜੇ ਜ਼ਿਆਦਾ ਗੈਪ ਨਹੀਂ ਪਾਉਣਾ ਹੈਗਾ, ਬਸ ਉਹ ਹਿਸਾਬ ਰੱਖਿਓ। ਫਿਰ ਇਹਦੇ ਨੀਚੇ ਆਪਾਂ ਫਿੰਗਰ ਰੱਖਾਂਗੇ ਅੰਗੂਠੇ ਨਾਲ ਇਸ ਤਰ੍ਹਾਂ। ਆ ਦੇਖੋ, ਸਿੰਪਲ ਕਰਕੇ ਦਿਖਾਉਣੀ ਆ। ਧਾਗਾ ਲਵਾਂਗੇ, ਇੱਦਾਂ ਵਲ ਪਾਵਾਂਗੇ ਤੇ ਨੀਡਲ ਦੇ ਉੱਪਰ ਘੁਮਾ ਦਾਂਗੇ, ਠੀਕ ਹੈ। ਇਸ ਤਰ੍ਹਾਂ ਵਲ ਪਾ ਕੇ ਇਹਨੂੰ ਇੱਦਾਂ, ਠੀਕ ਹੈ। ਥਰੈਡ 'ਚ ਵਲ ਪੈਣਾ ਚਾਹੀਦਾ। ਤਰੀਕਾ ਤੁਸੀਂ ਜੋ ਮਰਜ਼ੀ, ਮੈਂ ਆਹ ਤਰੀਕੇ ਨਾਲ ਪਾਉਣੀ ਆ, ਜਲਦੀ ਪੈ ਜਾਂਦਾ ਹੈਗਾ ਅੰਗੂਠੇ ਦੇ ਉੱਪਰ ਦੀ ਘੁਮਾ ਕੇ। ਫਿਰ ਜਿਹੜੀ ਨੀਡਲ ਦੇ ਵਿੱਚ ਥਰੈਡ ਨਹੀਂ ਹੋਗਾ ਹੈਗਾ, ਉਹਨੂੰ ਆਪਾਂ ਪਹਿਲਾਂ ਕੱਢ ਦਿਆਂਗੇ, ਫਿਰ ਦੂਸਰੀ ਕੱਢਾਂਗੇ। ਇੱਥੋਂ ਇਹਨੂੰ ਫੜ ਕੇ ਰੱਖਾਂਗੇ ਜਦੋਂ ਆਪਾਂ ਧਾਗਾ ਕੱਢਣਾ ਹੈਗਾ। ਫਿਰ ਇਹਨੂੰ ਇੱਥੇ ਇਸ ਤਰ੍ਹਾਂ, ਠੀਕ ਹੈ, ਇਹਨੂੰ ਕੱਸ ਦਿਆਂਗੇ ਧਾਗਾ ਖਿੱਚ ਕੇ। ਫਿਰ ਦੂਸਰੀ ਸਾਈਡ ਇਸੇ ਤਰ੍ਹਾਂ ਹੀ ਨੀਡਲ ਇੱਥੋਂ ਦੀ ਕੱਢ ਕੇ, ਇੱਧਰਲੀ ਸਾਈਡ ਕੱਢ ਕੇ, ਉਸ ਤੋਂ ਬਾਅਦ ਇਹਨੂੰ ਇੱਦਾਂ ਕੱਢ ਕੇ ਦੂਸਰੀ ਆਪਾਂ ਥੋੜ੍ਹੀ ਜਿਹੀ ਕ੍ਰੋਸ ਲੈਂਦੇ ਹੋਏ ਇਸ ਤਰ੍ਹਾਂ ਪਾਵਾਂਗੇ, ਠੀਕ ਹੈ। ਤਰੀਕਾ ਬਸ ਉਵੇਂ। ਇਹਦਾ ਕੋਈ ਗਿਣਤੀ ਨਹੀਂ ਹੈਗੀ, ਸਟਿਚ ਕਿੰਨੇ ਮਰਜ਼ੀ ਪਾ ਸਕਦੇ ਹੋ, ਵੱਡੀ ਛੋਟੀ ਜਿੰਨੀ ਕੁ ਆਪਾਂ ਆਹ ਵਾਲੀ ਜਿਹੜੀ ਪੈਟਲ ਆ ਉਹ ਬਣਾਉਣੀ ਹੈਗੀ। ਹੁਣ ਆਪਾਂ ਇਹਦੇ 'ਚ ਲਏ ਨੇਗੇ 6-7 ਸਟਿਚ ਲੈ ਲਏ, ਠੀਕ ਆ। 7-8 ਲੈ ਸਕਦੇ ਹੋਗੇ ਪਹਿਲੀ ਵਾਰ, 8 ਵੀ ਲੈ ਸਕਦੇ ਹੋ ਤੇ ਠੀਕ ਹੈ। ਇਸ ਤਰ੍ਹਾਂ ਇਹ ਛੋਟੀਆਂ ਛੋਟੀਆਂ ਦੋ ਪੈਟਲਸ ਬਣ ਜਾਣਗੀਆਂ। ਉਸ ਤੋਂ ਬਾਅਦ ਆਪਾਂ ਇਹਦੀ ਸ਼ੇਪ ਹੈ ਜਿਹੜੀ ਉਹ ਬਣਾਵਾਂਗੇ, ਠੀਕ ਹੈ। ਹੁਣ ਆਪਾਂ ਨੀਡਲ ਨੂੰ ਨੀਚੇ ਲੈ ਜਾਵਾਂਗੇ ਇੱਕ ਵਾਰ। ਨੀਚੇ ਲੈ ਜਾਣ ਤੋਂ ਬਾਅਦ ਤੁਸੀਂ ਜਿਹੜੀ ਆਹ ਚੀਜ਼ ਹੈ, ਮਤਲਬ ਇਹਦੀ ਇੱਕ ਸਾਈਡ ਹੈ, ਇੱਥੇ ਪਾਵਾਂਗੇ, ਠੀਕ ਹੈ। ਇਹਨੂੰ ਇਸ ਤਰ੍ਹਾਂ ਸੀ ਟਾਈਪ ਬਣਾ ਦਾਂਗੇ ਇਹਦੇ ਨਾਲ, ਉਲਟੀ ਸੀ ਆ ਇੱਦਾਂ, ਠੀਕ ਹੈ। ਹੁਣ ਆਪਾਂ ਇਹਦੀ ਇੱਕ ਕੋਰਨਰ ਤੋਂ ਲੈ ਕੇ ਥਰੈਡ ਨੂੰ ਦੂਸਰੇ ਕੋਰਨਰ ਤੋਂ ਇੱਦਾਂ ਕੱਢ ਲਾਂਗੇ, ਠੀਕ ਆ। ਫਿਰ ਦੂਸਰੀ ਨੀਡਲ ਲੈ ਕੇ ਫਿਰ ਘੁਮਾਵਾਂਗੇ ਥਰੈਡ। ਹੁਣ ਆਪਾਂ ਇਹ ਕਿੰਨੇ ਪਾਉਣੇ ਹੈਗੇ ਸਟਿਚਸ, ਆਪਾਂ ਹਿਸਾਬ ਲਗਾਉਣਾ ਹੈਗਾ ਵੀ ਇੱਥੇ ਕਿੰਨੀ ਕੁ ਜਗ੍ਹਾ ਹੈਗੀ। ਜਦੋਂ ਆਪਣੀ ਪੈਟਲ ਓਨੀ ਕੁ ਬਣ ਗਈ, ਫਿਰ ਆਪਾਂ ਇੱਥੇ ਪਾਉਣੇ ਆ, ਠੀਕ ਹੈ। ਵੀ ਓਨੇ ਕੁ ਸਟਿਚਸ ਪਾਉਣੇ ਆ, ਵੱਧ ਵੀ ਪਾ ਸਕਦੇ ਪਰ ਘੱਟ ਨਹੀਂ ਹੋਣੇ ਚਾਹੀਦੇ ਗੇ। ਵੀ ਆਹ ਜਗ੍ਹਾ 'ਤੇ ਜਿੰਨੀ ਕੁ ਥਾਂ 'ਚ ਇਹ ਆ ਜੂਗੀ ਪੈਟਲ, ਓਨੇ ਕੁ ਆਪਾਂ ਪਾ ਦਿਆਂਗੇ, ਠੀਕ ਹੈ। ਪਹਿਲਾਂ ਦੂਸਰੀ ਸਿੰਪਲ ਨੀਡਲ ਕੱਢ ਲਾਂਗੇ, ਫਿਰ ਉਸ ਤੋਂ ਬਾਅਦ ਇਹਨੂੰ ਇੱਥੋਂ ਫੜ ਕੇ ਥਰੈਡ ਨੂੰ ਖਿੱਚਾਂਗੇ, ਛੱਡਣਾ ਨਹੀਂ ਹੈਗਾ ਤੁਸੀਂ ਇਹ ਇੱਥੋਂ, ਨਹੀਂ ਤਾਂ ਇਹਦੀ ਸ਼ੇਪ ਹੈ ਜਿਹੜੀ ਖਰਾਬ ਹੋ ਜਾਂਦੀ ਹੈ। ਇੱਥੋਂ ਮਤਲਬ ਘੁੱਟ ਕੇ ਫੜ ਕੇ ਰੱਖਣਾ ਐਵੇਂ ਅੰਗੂਠੇ ਦੇ ਫਿੰਗਰ ਨਾਲ, ਠੀਕ ਆ। ਇੱਦਾਂ ਬਹੁਤ ਸੋਹਣੀ ਬਣੀ ਹੈ ਪੈਟਲ। ਇਹ ਥੋੜ੍ਹੀ ਵੱਡੀ ਆ, ਜ਼ਿਆਦਾ ਗੈਪ ਦੇਵਾਂਗੇ ਤਾਂ ਇਸ ਤਰ੍ਹਾਂ ਵੱਡੀ ਬਣ ਜੂਗੀ।
ਹੁਣ ਆਪਾਂ ਇੱਕ ਵਾਰ ਨੀਚੇ ਲੈ ਜਾਵਾਂਗੇ। ਨੀਚੇ ਲਿਜਾਣ ਤੋਂ ਬਾਅਦ ਨੀਚੇ ਲਿਜਾ ਕੇ ਫਿਰ ਹੁਣ ਆਪਾਂ ਇਹਦੀ ਮਤਲਬ ਅਗਲੀ ਪੈਟਲ ਦੱਸਾਂਗੇ ਕਿੱਥੇ ਬਣਾਉਣੀ ਹੈਗੀ, ਠੀਕ ਹੈ। ਇਹਦੀ ਜਿਹੜੀ ਬੈਕ ਆਹ ਵਾਲੀ ਪੈਟਲ ਆਪਾਂ ਪਾਈ ਆ ਹੁਣ, ਇਹਦੀ ਬੈਕ ਸਾਈਡ ਤੋਂ ਥੋੜ੍ਹਾ ਜਿਹਾ ਇੱਧਰ ਲੈ ਕੇ ਇੱਦਾਂ ਸੀ ਬਣਾ ਦਾਂਗੇ, ਠੀਕ ਹੈ। ਆਹ ਦੇਖੋ ਇੱਥੋਂ ਇੱਥੇ ਇਹਦੀ ਬੈਕ ਸਾਈਡ ਤੋਂ ਕੱਢਾਂਗੇ ਆਪਾਂ ਥਰੈਡ ਨੂੰ, ਠੀਕ ਹੈ। ਫਿਰ ਇਹਦੇ ਸਾਹਮਣੇ ਇੱਦਾਂ ਪਾ ਕੇ ਨੀਡਲ ਇਸ ਤਰ੍ਹਾਂ, ਠੀਕ ਹੈ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਹੁਣ ਅਗਲੀ ਵੀਡੀਓ ਆਪਾਂ ਜਲਦੀ ਫੁਲਕਾਰੀ ਤੇ ਛਿੰਦੀ ਵਾਲੀਆਂ ਲੈ ਕੇ ਆਵਾਂਗੇ ਸਾਰੀਆਂ ਹੀ, ਜਿਹਦੀ ਵੀ ਡਿਮਾਂਡ ਆ ਰਹੀ ਸੀਗੀ। ਹੁਣ ਇਹ ਆਪਾਂ ਸ਼ੇਪ ਦੇ ਹਿਸਾਬ ਨਾਲ ਵੀ ਕਿੱਥੋਂ ਕੁ ਤੱਕ ਆਪਾਂ ਜਿਵੇਂ ਆਹ ਪੈਟਲ ਪਾਈ ਹੈ, ਐਡੀ ਕੁ ਸ਼ੇਪ ਹੀ ਇਹਨੂੰ ਦੇਵਾਂਗੇ। ਤੁਸੀਂ ਗਿਣ ਕੇ ਵੀ ਲੈ ਸਕਦੇ ਹੋ ਥਰੈਡ, ਪਰ ਮੈਂ ਕਦੇ ਗਿਣੇ ਨਹੀਂ ਹੈਗੇ ਗੇ, ਮਤਲਬ ਆਈਡੀਆ ਜਿਹਾ ਲਾ ਲੈਂਦੀ ਹਾਂ ਵੀ ਇੰਨੀ ਕੁ ਜਗ੍ਹਾ 'ਤੇ ਇੰਨਾ ਕੁ ਫਲਾਰ ਬਣ ਜੂਗਾ। ਅਤੇ ਜੇ ਤੁਸੀਂ ਗਿਣਨੇ ਆ, ਗਿਣ ਵੀ ਸਕਦੇ ਹੋ ਥਰੈਡ ਵੀ ਆਪਾਂ ਉਹਦੇ ਕਿੰਨੇ ਪਾਏ ਸੀਗੇ। ਹੁਣ ਆਪਾਂ ਇਸੇ ਤਰ੍ਹਾਂ ਹੀ ਇਹਨੂੰ ਇੱਧਰ ਘੁਮਾ ਕੇ ਇਹਦੇ ਪਿੱਛੋਂ ਅਗਲਾ ਸਟਿਚ ਲਾਵਾਂਗੇ, ਫਿਰ ਉਸ ਤੋਂ ਪਿੱਛੋਂ ਅਗਲਾ, ਫਿਰ ਐਂਡ ਵਾਲਾ ਮੈਂ ਤੁਹਾਨੂੰ ਦੱਸੂੰਗੀ। ਇੱਕ ਵਾਰ ਆਪਾਂ ਇਹਨੂੰ ਕੰਪਲੀਟ ਕਰ ਲੈਂਦੇ ਹਾਂ। ਆਹ ਦੇਖੋ, ਹੁਣ ਆਪਾਂ ਇਹਦੇ 3 ਪੈਟਲਸ ਪਾ ਲਈਆਂ। ਤੁਸੀਂ 4 ਵੀ ਪਾ ਸਕਦੇ ਹੋ, ਜਿੰਨੀਆਂ ਮਰਜ਼ੀ, ਜਿਵੇਂ ਤੁਸੀਂ ਵੱਡਾ ਛੋਟਾ ਫਲਾਵਰ ਕਰਨਾ ਉਹਦੇ ਹਿਸਾਬ ਨਾਲ। ਅਤੇ ਆਹ 2 ਵਿਚਾਲੇ ਨੇ। ਹੁਣ ਆਪਾਂ ਇਹਦੀ ਜਿਹੜੀ ਲਾਸਟ ਪੈਟਲ ਆ ਨਾ, ਉਹ ਕਿਵੇਂ ਪਾਉਣੀ ਹੈ। ਲਾਸਟ ਪੈਟਲ ਆਪਾਂ ਪਾਉਣੀ ਹੈ, ਇੱਥੋਂ ਦੀ ਆਪਾਂ ਥਰੈਡ ਕੱਢ ਲਿਆ, ਸੀ ਬਣਾ ਲਈ, ਹੈ ਨਾ। ਲਾਸਟ 'ਤੇ ਧਿਆਨ ਦੇਣਾ ਹੁੰਦਾ ਗਾ ਥੋੜ੍ਹਾ। ਇੱਥੋਂ ਦੀ ਆਪਾਂ ਜਿਹੜੀ ਆਹ ਪੱਤੀ ਹੈਗੀ, ਇਹਦੇ ਅੱਗੋਂ ਦੀ ਇੱਥੋਂ ਚੱਕਣਾ ਥਰੈਡ ਇਹਦੇ ਵਿੱਚੋਂ, ਦੇਖੋ ਇੱਥੋਂ, ਠੀਕ ਹੈ। ਉੱਪਰੋਂ ਵੀ ਚੱਕ ਸਕਦੇ ਹੋ, ਇਹਦੇ ਨਾਲ ਥੋੜ੍ਹਾ ਜਿਹਾ ਫਲਾਰ ਦੀ ਸ਼ੇਪ ਹੈ ਜਿਹੜੀ ਉਹ ਹੋਰ ਤਰੀਕੇ ਦੀ ਆਉਂਦੀ ਹੈ, ਇਹਦੇ ਨਾਲ ਜ਼ਿਆਦਾ ਸੋਹਣੀ ਆਉਂਦੀ ਹੈ, ਠੀਕ ਹੈ। ਇਸ ਤਰ੍ਹਾਂ ਚੱਕਣਾ ਗਾ ਤੁਸੀਂ। ਦੂਸਰੀ ਨੀਡਲ ਲੈ ਕੇ ਫਿਰ ਉਸੇ ਤਰੀਕੇ ਨਾਲ ਦੁਬਾਰਾ ਪਾਵਾਂਗੇ।
ਜਿਹੜੇ ਵੀ ਆਪਣੀ ਵੀਡੀਓ ਦੇਖ ਕੇ ਸਿੱਖ ਰਹੇ ਆ ਤੇ ਉਹਨਾਂ ਨੂੰ ਥੋੜ੍ਹਾ ਜਿਹਾ ਮਤਲਬ ਜੇ ਉਹ ਹੈਗਾ ਤਾਂ ਕੋਈ ਇੱਕ ਦੁਬਾਰਾ ਵੀਡੀਓ ਦੇਖ ਲਿਆ ਕਰੋ ਨਾ, ਵਿੱਚ ਥੋੜ੍ਹੀ ਜਿਹੀ ਸ਼ੇਪ 'ਚ ਕਈ ਵਾਰੀ ਪ੍ਰੋਬਲਮ ਆਉਂਦੀ ਹੁੰਦੀ ਹੈਗੀ, ਬਾਕੀ ਸਹੀ ਹੁੰਦਾ ਗਾ। ਆਹ ਦੇਖੋ ਜਿਵੇਂ ਆਪਾਂ ਇਹ ਬਣਾਇਆ ਗਾ, ਬਿਲਕੁਲ ਰਾਊਂਡ ਸ਼ੇਪ ਹੈ ਇਹਦੀ, ਠੀਕ ਹੈ। ਜੇ ਆਪਾਂ ਸ਼ੇਪ ਥੋੜ੍ਹੀ ਜਿਹੀ ਇੱਧਰ ਉੱਧਰ ਕਰ ਦਾਂਗੇ ਤਾਂ ਉਹ ਵੀ ਫੁੱਲ 'ਚ ਮਤਲਬ ਸਫਾਈ ਨਹੀਂ ਹੈਗੀ, ਇੱਦਾਂ ਲੱਗਣ ਲੱਗ ਜਾਂਦਾ ਹੈਗਾ। ਅਲੱਗ-ਅਲੱਗ ਪੈਟਲਸ ਨੇ ਇਹਦੀਆਂ, ਆਪਾਂ 4 ਬਣਾਈਆਂ ਨੇ, 5 ਵੀ ਬਣਾ ਸਕਦੇ ਹਾਂ, 6 ਵਾਲਾ ਵੀ ਬਣਾ ਸਕਦੇ ਹਾਂ, ਵੱਡਾ ਛੋਟਾ ਜਿਵੇਂ ਵੀ, ਠੀਕ ਹੈ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਅਗਲੀ ਵੀਡੀਓ ਆਪਾਂ ਜਲਦੀ ਲੈ ਕੇ ਆਵਾਂਗੇ, ਮਤਲਬ ਨੈਕਸਟ ਵੀਡੀਓ ਦੇ ਵਿੱਚ ਮਤਲਬ ਛਿੰਦੀ ਅਤੇ ਫੁਲਕਾਰੀ ਵਰਕ ਉਹ ਸਾਰਾ ਕੁਛ ਅੱਗੇ ਆਪਾਂ ਕੰਟੀਨਿਊ ਕਰਾਂਗੇ, ਠੀਕ ਹੈ ਜੀ। Thank you ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਵਾਚ ਕਰਨ ਲਈ ਅਤੇ ਸਾਨੂੰ ਇੰਨਾ ਸਾਰਾ ਪਿਆਰ ਦੇਣ ਲਈ।